ਹਾਂਜੀ ਸੱਜਣੋ, ਮੰਥ ਗਰੁੱਪ ਦੇ ਵਿੱਚ ਨਿਊ ਬੋਰਨ ਬੇਬੀ ਦੇ ਕੱਪੜਿਆਂ ਦੇ ਵਿੱਚ ਨਵੀਂ ਵੈਰਾਈਟੀ ਆਈ ਆ, ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਸਵੈਟਰ ਆ ਜਾਣਗੇ, ਬਹੁਤ ਹੀ ਵਧੀਆ ਸ਼ਾਨਦਾਰ ਫੈਬਰਿਕ ਆ। ਸਾਈਡ ਤੇ ਬਟਨ ਲੱਗੇ ਹੋਏ ਆ, ਬੱਚੇ ਨੂੰ ਪਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਕੱਪੜਾ ਚੈੱਕ ਕਰੋ ਤੁਸੀਂ, ਇਸ ਦੇ ਵਿੱਚ ਗਰਮ ਕੱਪੜਾ, ਬਹੁਤ ਹੀ ਸੌਫਟ ਕੱਪੜਾ ਲੱਗਿਆ ਹੋਇਆ ਹੈ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਇਸ ਤਰ੍ਹਾਂ ਕਲਰ ਆ ਜਾਣਗੇ। ਬਹੁਤ ਹੀ ਸ਼ਾਨਦਾਰ ਕੱਪੜਾ ਹੈ। ਉਸ ਤੋਂ ਇਲਾਵਾ ਕੈਪ ਦੇ ਵਿੱਚ ਬੱਚਿਆਂ ਦੇ ਆ ਜਾਣਗੇ, ਹੁੱਡੀ ਦੇ ਵਿੱਚ ਇਸ ਤਰ੍ਹਾਂ ਕਲਰ, ਇਹਨਾਂ ਦੇ ਵਿੱਚ ਵੀ ਕਲਰ ਮਿਲ ਜਾਣਗੇ। ਰਾਊਂਡ ਨੈਕ ਦੇ ਵਿੱਚ ਮਿਲ ਜਾਣਗੇ, ਇਹਨਾਂ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਬਹੁਤ ਹੀ ਸ਼ਾਨਦਾਰ ਕੱਪੜਾ, ਥ੍ਰੀ ਥ੍ਰੈਡ ਕਾਟਨ ਕੱਪੜਾ ਹੈ। ਉਸ ਤੋਂ ਇਲਾਵਾ ਬੱਚਿਆਂ ਦੇ ਰੰਪਰ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਬਹੁਤ ਹੀ ਵਧੀਆ ਕੁਆਲਿਟੀ ਹੈ, ਜਿੱਪ ਚੈੱਕ ਕਰੋ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇਸ ਤੋਂ ਇਲਾਵਾ ਗਰਲਿਸ਼ ਲੁੱਕ ਦੇ ਵਿੱਚ ਤੁਹਾਨੂੰ ਏਅਰ ਵੂਲ ਦੇ ਵਿੱਚ ਰਾਊਂਡ ਨੈਕ ਦੇ ਵਿੱਚ ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਚੈੱਕ ਕਰੋ। ਇਹਦੇ ਵਿੱਚ ਵੀ ਕਲਰ ਮਿਲ ਜਾਣਗੇ। A to Z Nihal Singh ਵਾਲਾ ਸ਼ੌਪ ਤੇ ਪਹੁੰਚੋ ਤੇ ਲਾਭ ਉਠਾਓ।